ਜੀ, ਕੀ ਹਾਲ ਚਾਲ? ਅੱਜ ਆਪਣੇ ਫਾਰਮ ਤੇ, ਮੱਝਾਂ ਵਾਲੇ ਫਾਰਮ ਤੇ ਸਾਰਾ ਕੰਮ ਡਨ ਹੋ ਗਿਆ। ਇੱਧਰ ਆਪਾਂ ਕੱਲ੍ਹ ਆ ਵੀ ਵਿਚਾਲੜਾ ਪਰਦਾ ਹੀ ਪਾਤਾ ਸੀਗਾ ਤੇ ਉਧਰ ਆਪਾਂ ਅੰਦਰ ਬਾਹਰ ਜਿਹੜਾ ਫਿਟ ਬਿਜਲੀ ਦਾ ਕੰਮ ਪਿਆ ਸੀਗਾ, ਉਹ ਵੀ ਕਰਵਾ ਲਿਆ ਸੀਗਾ। ਇੱਕ ਤਾਂ ਗ੍ਰਿਪ ਲੱਗਣ, ਦੂਜੇ ਲੱਗਣ ਵਾਲੇ ਰਹਿ ਗਏ ਸੀ, ਸ਼ੂ ਬਲਬ ਲੱਗਣ ਵਾਲੇ ਰਹਿ ਗਏ ਸੀ, ਸੌਰੀ, ਤੇ ਇੱਕ ਲੱਗਣ ਵਾਲੇ ਰਹਿ ਗਏ ਸੀਗੇ ਜਿਨ੍ਹਾਂ ਵਿੱਚ ਪੱਖੇ ਲੱਗਣੇ ਆ, ਉਹ ਗ੍ਰਿਪ। ਤੇ ਇਹ ਹੁਣ ਦਾਣਾ ਮੰਗਣ ਡਈਆਂ, ਦਾਣੇ ਦਾ ਟਾਈਮ ਹੋ ਗਿਆ ਇਹਨਾਂ ਦਾ। ਵੱਡਾ ਲੈਣ ਗਿਆ ਵਿਆ, ਉਧਰ ਚੱਲਦੇ ਆਪਾਂ। ਉਹ ਦੇਖ ਲਓ, ਦਿਨੋਂ ਦਿਨ ਰਿਕਵਰੀ ਹੁੰਦੀ ਜਾਂਦੀ ਆਪਣੀ ਘੋੜੀ ਦੀ ਪੂਰੀ। ਪਰ ਅਜੇ ਇਹਦਾ ਸਿਸਟਮ ਅਜੇ ਫਿਰ ਵੀ ਨਹੀਂ ਸਹੀ ਹੋਇਆ। ਵੈਸੇ ਪੂਰੀ ਸੈੱਟ ਆ, ਵਧੀਆ ਨਾਰਮਲ ਆ, ਪਰ ਇਹ ਨਾ ਲੇਡੇ ਨਹੀਂ ਕਰਨ ਲੱਗੀ। ਇੱਥੇ ਜਿਹੜੇ ਗੰਦ ਪਤੰਦ ਸੀ ਆਪਾਂ ਸਾਰਾ ਸਾੜਤਾ, ਥੋੜ੍ਹਾ ਜਿਹਾ ਰਹਿ ਗਿਆ ਵਾ ਜੇ ਥਾਂ, ਅਜੇ ਹੋਰ ਸੈੱਟ ਵੈਟ ਕਰਦੇ ਆ ਆਪਾਂ। ਆਹ ਜਿਹੜੀਆਂ ਟਿੱਬੀਆਂ ਟੁੱਬੀਆਂ ਸਾਰੀਆਂ ਇੱਕੋ ਜਿਹੀਆਂ ਕਰਕੇ ਇੱਧਰ ਮਿੱਟੀ ਮੁੱਟੀ ਇੱਧਰ ਖਿੱਚਦੇ ਆ। ਚੁੱਚਾ ਜਿਹੜਾ ਆਪਾਂ ਖੇਤ ਲੈ ਜਾਂਗੇ। ਆਹ ਤਾਂ ਆਪਾਂ ਪਾਤੀਆਂ ਸੀ, ਮੈਨੂੰ ਲੱਗਦਾ ਸ਼ਾਇਦ ਦਿਖਾਈਆਂ ਸੀ ਤੁਹਾਨੂੰ। ਤੇ ਆਹ ਆਪਾਂ ਅੰਦਰ ਅੱਜ ਲਾਤੀਆਂ ਸਾਰਾ ਕੁਛ ਜਾਲੀਆਂ ਜਾਲੀਆਂ ਦੇ ਅਗਲੇ ਬੰਨੇ। ਉਹ ਛੇ ਉਹ ਜਾਲੀਆਂ ਤਿੰਨ ਰਹਿੰਦੀਆਂ ਵਾ ਹਵਾ ਹੁਵਾ ਉਹਨੂੰ, ਬਾਕੀ ਸਾਰਾ ਕਵਰ ਕਰਤਾ। ਗੇਟ ਵਾਲਾ ਪਰਦਾ ਆ ਪਿਆ ਵਾ, ਇਹ ਲਾ ਦਾਂਗੇ ਆਪਾਂ ਝਟਕ ਤੱਕ। ਤੇ ਤੇ ਸਾਰੀ ਸਫਾਈ ਆਪਣੀ ਡਨ ਹੋ ਗਈ, ਖੁਰਲੀਆਂ ਖਰਲੀਆਂ ਜਮਾਂ ਸਾਫ਼ ਕਰਤੀਆਂ ਆਪਾਂ। ਤੇ ਕੌਲਿਆਂ 'ਚੋਂ ਫਿਰ ਪਾਣੀ ਕੱਢਤਾ ਵਾ, ਨਿੱਘਾ ਪਾਣੀ ਪਾਵਾਂਗੇ। ਮੱਝਾਂ ਆਪਾਂ ਝਟਕ ਤੱਕ ਲੈ ਆਉਣੀਆਂ। ਪਹਿਲਾਂ ਆਪਾਂ ਬਾਬਾ ਲਿਆ ਕੇ ਅਰਦਾਸ ਕਰਾਵਾਂਗੇ ਤੇ ਫਾਰਮ ਦੇ ਵਿੱਚ ਆਪਾਂ ਮੱਝਾਂ ਮੱਝਾਂ ਦੀ ਐਂਟਰੀ ਕਰਾਵਾਂਗੇ। ਇੱਧਰਲੀ ਖੁਰਲੀ ਵੀ ਸਾਰੀ ਸਾਫ਼ ਹੋ ਗਈ ਆ। ਸਵੇਰ ਦੇ ਆਪਾਂ ਇੱਥੇ ਹੀ ਲੱਗੇ ਸੀਗੇ, ਫਰਸ਼ ਫੁਰਸ਼ ਤੋਂ ਵਾਹਵਾ ਖੇਣ ਲੱਥੀ ਆ। ਬਸ ਸਾਰਾ ਕੰਮ ਡਨ ਆ, ਬਸ ਪੱਖੇ ਰਹਿ ਗਏ, ਉਹ ਤਾਂ ਗਰਮੀਆਂ ਦੇ ਵਿੱਚ ਆਪਾਂ ਲਾ ਹੀ ਲੈਣੇ। ਘੋੜੀਆਂ ਦੇ ਵੀ ਰਹਿ ਗਏ ਆ ਤੇ ਇਹਨਾਂ ਦੇ ਰਹਿ ਗਏ ਆ, ਬਾਕੀ ਡਨ ਆ। ਤੇ ਆਹ ਆਪਾਂ ਕੱਲ੍ਹ ਇੱਥੇ ਪਾਈ ਸੀਗੀ ਖਾਲੀ ਬਣਾ ਕੇ ਨਾ ਮਿਸਤਰੀ ਨੇ, ਤੇ ਥੱਲੋਂ ਦੀ ਤੇ ਇੱਥੇ ਆਪਾਂ ਰੈਂਪ ਬਣਾ ਲਿਆ। ਟੁੱਟਾਂ ਭੱਜੀਆਂ ਆਪਣੇ ਕੋਲ ਸਿਲਾਂ ਪਈਆਂ ਸੀ, ਉਹਨਾਂ ਦੇ ਉੱਤੇ ਆਪਾਂ ਕ੍ਰੈਸ਼ਰ ਪਾ ਲਿਆ। ਤੇ ਅੱਜ ਆਪਾਂ ਆਹ ਲੰਘਣ ਜੋਗਾ ਥਾਂ ਆਪਾਂ ਪੱਕਾ ਕਰ ਲਿਆ ਵੀ ਮੀਂਹ ਕਣੀ ਦੇ ਵਿੱਚ ਪੈਰ ਨਾ ਖਰਾਬ ਹੋਣ, ਵੀ ਮਿੱਟੀ ਨਾਲ ਲਿਬੜ ਕੇ ਤੇ ਅੰਦਰ ਨਾ ਜਾਈਏ। ਇੱਥੇ ਆਪਾਂ ਰਾਤ ਕੱਲ੍ਹ ਇੱਟਾਂ ਜਿਹੜੀਆਂ ਤੁਹਾਨੂੰ ਕਿਹਾ ਸੀ ਲਾਉਣੀਆਂ ਸੀ, ਉਹ ਲਾ ਕੇ ਤੇ ਉੱਤੇ ਆਪਾਂ ਘੋਲੀਆ ਪਾਤਾ। ਤੇ ਪੱਠੇ ਆਪਾਂ ਲੈ ਜਾਂਦੇ ਆ। ਇਹ ਆਪਾਂ ਟੋਕਾ ਇੱਥੋਂ ਸਾਫ਼ ਸਫਾਈ ਕਰਕੇ, ਥੋੜ੍ਹਾ ਘਣਾ ਗੰਦ ਜਿਹਾ ਰਹਿ ਗਿਆ ਇੱਥੇ, ਤੇ ਪੱਠੇ ਆਪਾਂ ਕੁਤਰਦੇ ਆ। ਹੁਣ ਝੱਟ ਕੁ ਤੱਕ ਬਾਬਾ ਆਊਗਾ, ਉਦੋਂ ਆਪਾਂ ਕਲਿੱਪ ਲਾਵਾਂਗੇ ਤੇ ਫਿਰ ਆਪਾਂ ਮੱਝਾਂ ਲੈ ਕੇ ਆਵਾਂਗੇ। ਇੱਕ ਤਾਂ ਮੱਝਾਂ ਨੂੰ ਪੱਠੇ ਆਪਾਂ ਉੱਥੇ ਹੀ ਪਾਤੇ ਆ ਤੇ ਸ਼ਾਮ ਨੂੰ ਲੈ ਕੇ ਆਵਾਂਗੇ। ਚਲੋ ਠੀਕ ਆ ਜੀ।
ਅਰਦਾਸ, ਬੇਨਤੀ, ਜੋਦੜੀ ਪ੍ਰਾਰਥਨਾ ਹੈ ਜੀ। ਆਪ ਜੀ ਦੀ ਕਿਰਪਾ ਦੇ ਨਾਲ, ਰਹਿਮ ਦੇ ਨਾਲ, ਬਖਸ਼ਿਸ਼ ਦੇ ਦੁਆਰਾ, ਉਪਰਾਲੇ ਦੇ ਦੁਆਰਾ ਆਪ ਜੀ ਦਰ ਕਰਦੇ ਸੇਵਕ ਭਾਈ ਥਾਣਾ ਸਿੰਘ ਜੀ, ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਆਪ ਜੀ ਦੀ ਕਿਰਪਾ ਨਾਲ, ਰਹਿਮ ਦੇ ਨਾਲ, ਬਖਸ਼ਿਸ਼ ਦੁਆਰਾ, ਉਪਰਾਲੇ ਦੇ ਸਦਕਾ, ਉਦਮ ਸਦਕਾ ਸੇਵਕ ਪਰਿਵਾਰ ਆਪ ਜੀ ਦੀ ਦਿੱਤੇ ਹੋਏ ਨਾਰਿਆਂ ਦੇ ਵਿੱਚੋਂ ਸੇਵਕ ਪਰਿਵਾਰ ਨੇ ਮੱਝਾਂ ਵਾਸਤੇ ਜਗ੍ਹਾ ਤਿਆਰ ਕੀਤੀ ਹੈ। ਆਪ ਮਿਹਰ ਕਰੋ, ਕਿਰਪਾ ਕਰੋ, ਸੇਵਕ ਪਰਿਵਾਰ ਨੂੰ ਇਸ ਜਗ੍ਹਾ ਤੇ ਮੱਝਾਂ ਨੂੰ ਲਿਆਉਣ ਦੀ ਆਗਿਆ ਬਖਸ਼ ਕਰੋ। ਆਪ ਜੀ ਨੇ ਕਿਰਪਾ ਕਰਨੀ, ਬਖਸ਼ ਕਰਨੀ, ਮਾਲ ਪਰਿਵਾਰ ਦਾ ਭਲਾ ਕਰਨਾ, ਵਾਧੇ ਕਰਨੇ, ਬਰਕਤਾਂ ਪਾਉਣੀਆਂ, ਸਫਲਤਾ ਬਖਸ਼ ਕਰਨੀਆਂ, ਕਿਰਪਾ ਕਰਨੀ, ਬਖਸ਼ ਕਰਨੀ, ਚੜ੍ਹਦੀਆਂ ਕਲਾ ਬਖਸ਼ ਕਰਨੀਆਂ, ਆਧੀਆਂ ਵਿਆਧੀਆਂ ਤੋਂ ਪਰਿਵਾਰ ਨੂੰ, ਪਸ਼ੂਆਂ ਨੂੰ, ਮਾਲ ਡੰਗਰ ਨੂੰ ਬਚਾ ਕੇ ਰੱਖਣਾ, ਕਿਰਪਾ ਕਰਨੀ, ਬਖਸ਼ ਕਰਨੀ, ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਕਲੇਸ਼ਾਂ, ਕਸ਼ਟਾਂ ਦਾ ਨਾਸ਼ ਕਰਨਾ, ਵਿਘਨਾਂ ਦਾ ਨਾਸ਼ ਕਰਨਾ, ਕਿਰਪਾ ਕਰਨੀ, ਬਖਸ਼ ਕਰਨੀ ਕਰਨੀ ਅੱਗੇ ਸੰਬਤ ਬਖਸ਼ਣੀ, ਸੋਧ ਬਖਸ਼ ਕਰਨੀ, ਕਿਰਪਾ ਕਰਨੀ, ਬਖਸ਼ ਕਰਨੀ। ਦੇਗ ਸਜ ਕੇ ਹਾਜ਼ਰ ਹੈ, ਸਜੀ ਹੋਈ ਦੇਗ ਨੂੰ ਭੋਗ ਲੱਗੇ, ਲੱਗਿਆ ਹੋਇਆ ਭੋਗ ਸਾਧ ਸੰਗਤ ਵਿੱਚ ਅਤੁੱਟ ਵਰਤੇ, ਜੋ ਜਿਸ ਕੈ ਸਵਾਸ ਸਵਾਸ ਤੇਰਾ ਹੀ ਨਾਮ, ਵਾਹਿਗੁਰੂ ਵਾਹਿਗੁਰੂ ਜਪੇ ਜੀ। ਮਿਹਰ ਕਰੋ, ਕਿਰਪਾ ਕਰੋ, ਸੇਵਕ ਪਰਿਵਾਰ ਨੂੰ ਇਸ ਜਗ੍ਹਾ ਤੇ ਮਾਲ ਡੰਗਰ ਨੂੰ ਰੱਖਣ ਦੀ ਆਗਿਆ ਬਖਸ਼ ਕਰੋ। ਆਪ ਜੀ ਨੇ ਪਰਿਵਾਰ ਦੀਆਂ ਕਮਾਈਆਂ ਕਾਰੋਬਾਰ 'ਚ ਵਾਧੇ ਕਰਨੇ, ਮਾਲ ਦਾ ਭਲਾ ਕਰਨਾ, ਪਰਿਵਾਰ ਦਾ ਭਲਾ ਕਰਨਾ, ਸੇ ਪਿਆਰੇ ਮਿਲੇ ਜਿਨ੍ਹਾਂ ਮਿਲਿਆ ਤੇਰਾ ਹੀ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਕੰਮ ਕਰਦੇ ਕਰਾਉਂਦੇ ਹਨੇਰਾ ਹੋ ਗਿਆ। ਇੱਕ ਆਹ ਪਰਦਾ ਰਹਿ ਗਿਆ ਸੀ, ਇਹ ਵੀ ਲਾਤਾ ਇਹਦੇ ਤੇ। ਪੱਠੇ ਕੁਤਰ ਕੇ ਤੇ ਮੱਝਾਂ ਨੂੰ ਪਾਤੇ ਆ। ਹੁਣ ਡੈਡੀ ਹੁਣੀ ਮੱਝਾਂ ਲੈਣ ਗਏ ਆ, ਉਧਰ ਫਲਾਂ ਨੂੰ ਪਾਤੇ ਆ। ਆਹ ਖੁਰਲੀ ਵਿਹਲੀ ਹੈ ਜੀ ਫਿਲਹਾਲ, ਜਦੋਂ ਲੈ ਕੇ ਆਵਾਂਗੇ ਨਵੀਆਂ ਮੱਝਾਂ ਉਹਨੂੰ ਇੱਧਰ ਪਾਵਾਂਗੇ। ਮੈਂ ਤਾਂ ਕਿਹਾ ਵੀ ਫੜ ਕੇ ਲੈ ਕੇ ਆਓ, ਤੇ ਉਹ ਆਂਦੇ ਆ ਵੀ ਕਿਵੇਂ ਵੇਖੋ ਕਿਵੇਂ ਕਰਦੇ ਜੇ ਆਹ ਥਾਂ, ਕਿਉਂਕਿ ਅਜੇ ਕੱਲ੍ਹ ਹੀ ਪਾਇਆ, ਕੱਚਾ ਵਾ ਜੀ। ਜੇ ਆ ਕੇ ਤਾਂ ਵੈਸੇ ਦੇਖਣੀ ਆ ਕੀ ਬਣ ਗਿਆ। ਲੋ ਜੀ, ਮੱਝਾਂ ਆ ਗਈਆਂ। ਬਸ ਬਸ, ਇਹਨੂੰ ਡੈਡੀ ਇੱਥੇ ਕਰਦੇ ਤਿੰਨ ਨੰਬਰ ਤੇ। ਇਹ ਇੱਥੇ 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 ਵੜਦੇ ਵੜਦੇ। ਇਹ ਇਹਨੂੰ ਦੋ ਤੇ ਕਰਦੇ ਫਿਰ। ਬੂਟੇ ਬੂਟੇ ਵਾਲੇ ਨੂੰ ਇੱਕ ਨੰਬਰ ਤੇ ਕਰਾਂਗੇ। ਉਹ ਗਾਂਹ, ਉਹ ਗਾਂਹ, ਗਾਂਹ, ਗਾਂਹ।
ਗਾਂਹ ਜਾ।
ਫੜੀ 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 ਇਹਨੂੰ ਬੂਟੇ ਨੂੰ, ਆਹ ਬੂਟੇ ਨੂੰ ਇਹਨੂੰ ਇੱਕ ਦੇ ਕਰ ਦੇ। ਵੇਖ ਕੇ ਆਪਦੇ ਹਿਸਾਬ ਜੇ ਨਾ ਇਹਨੂੰ ਇੱਥੇ ਫਸਾ ਦੇ ਪਹਿਲੇ ਦੇ। ਚੱਲ ਚੱਲ। ਹਾਂ, ਇਹਨੂੰ ਚਾਰ ਤੇ। ਡਰੀ ਜਾਂਦੀ ਆ। ਉਹ ਆਪਦੇ ਹਿਸਾਬ ਜੇ ਨਾ ਡੈਡੀ ਕੋ ਬੰਦੇ ਨਾ। ਮੈਂ ਬਹੁਤ ਹੀ ਨਹੀਂ ਬੜੀ ਖਿੱਚ ਕੇ ਰੱਖਣਾ ਇਹਨੂੰ। ਮੂੰਹ ਕਿਉਂ ਨਹੀਂ ਪਹੁੰਚਦਾ ਜਦ ਇਹ ਡਰੀ ਜਾਂਦੀ ਹੈ ਤਾਂ। ਐ ਕੱਟੀ ਫੜ ਕੇ ਖਿੰਦੇ ਉੱਥੇ ਲੈ ਜਾ। ਆਵੇ ਪਿਆ ਆ ਕੁਰਲੀ ਤੇ ਕਿੱਲ ਮੈਂ ਲੈ ਕੇ ਆਉਣਾ। ਚੱਲ ਆ ਲੈ ਲਿਆ ਫੜਾ, ਉਹ ਵੀ ਲੈ ਡੈਡੀ ਜਾ ਕੇ। ਚੱਲ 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 ਚੱਲ, ਇਹਨੂੰ ਸਿਰੇ ਤੇ ਬੰਨ ਇਹਨੂੰ। ਆ ਲੈ, ਉਹ ਆਪਣੀ ਉਧਰ ਧੰਨ ਕੌਰ ਟੱਪਣ ਡਈ ਆ। ਓਏ ਲਓ ਜੀ, ਆਪਣੇ ਕੌਲਿਆਂ ਵਾਲਾ ਵੀ ਸਿਸਟਮ ਕਾਮਯਾਬ ਹੋ ਗਿਆ। ਮੱਝ ਨੇ ਪਾਣੀ ਪੀ ਲਿਆ।
ਫੜ ਫੜ ਕੇ ਲਿਆਓ ਤੇ ਪੱਟਣਗੇ ਨਾ।
ਨਹੀਂ ਨਹੀਂ, ਫੜ ਫੜ ਕੇ ਲੈ ਕੇ ਆਉਣੇ ਆ। ਅਜੇ ਨਾ ਥੋੜੀਆਂ ਜਿਹੀਆਂ ਖੁੱਲੀਆਂ ਬੰਦੀਆਂ ਵਾ, ਥੋੜੀਆਂ ਟਾਈਟ ਕਰਦੇ ਆ ਮੱਝਾਂ ਪਛਾਂ, ਕਿਉਂਕਿ ਵਾਹਵਾ ਹੋਈ ਜਾਂਦੀਆਂ। ਆਜੋ ਆਜੋ ਆਜੋ। ਉਹ ਡਰੀ ਜਾਂਦੀਆਂ, ਐ ਨਹੀਂ ਆਉਣਾ ਉਹਨਾਂ ਨੇ। ਝੋਟੀਆਂ ਆਈਆਂ ਤੇ ਉਹ ਵਾਪਸ ਚਲੇ ਗਈਆਂ। ਉਹ ਵੀ ਅੱਗੇ ਆ ਚਾਚਾ। ਲਓ ਜੀ, ਆਪਣਾ ਲਾਂਗੜ ਮੁੰਗੜ ਆ ਗਿਆ ਸਾਰਾ। ਇੱਧਰ ਵੜਦੇ, ਇੱਧਰ ਵੜਦੇ, ਇੱਧਰ ਵੜਦੇ ਇਹਨੂੰ। ਆਹ ਝੋਟੀ ਨੂੰ ਫੜ ਖਿੰਦੇ ਇਹਨੂੰ, ਇਹਨੂੰ ਝੋਟੀ ਨੂੰ ਇੱਥੇ ਪਾ, ਇੱਥੇ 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 ਬੰਨ। ਡੈਡੀ ਆਈ ਮੜਿਆ ਉਹ ਆ ਝੋਟੀ ਨੂੰ ਇੱਥੇ ਬੰਨ ਦੇ। ਹਾਂ, ਉਹ ਪਾਣੀ ਗਿੱਜ ਜਾਣਾ। ਉਹ ਝੋਟੀ ਡੈਡੀ, ਝੋਟੀਆਂ। ਚਲੋ ਠੀਕ ਆ ਜੀ, ਮੱਝਾਂ ਆਪਣੀਆਂ ਆ ਗਈਆਂ, ਹੁਣ ਬੰਨ ਬੁੰਨ ਕੇ ਚੱਲਦੇ ਆਪਾਂ ਵੀ ਘਰੇ। ਠੀਕ ਆ ਜੀ।